ਹਾਂਜੀ ਵੀ ਮਿੱਤਰੋ, ਅੱਜ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਆਪਾਂ ਵੀ ਨੂਰਾਂ ਦੇ ਦੋ ਕੈਬਨ ਬਣਾ ਰਹੇ ਆ ਤੇ ਪ੍ਰਮਾਤਮਾ ਨੇ ਕਿਰਪਾ ਕੀਤੀ ਆ, ਆਪਾਂ ਵੀ ਮਿਸਤਰੀ ਲਾਏ ਆ, ਤੁਸੀਂ ਦੇਖ ਸਕਦੇ। ਕੀ ਹਾਲ ਮਿਸਤਰੀ ਸਾਹਿਬ?
ਵਧੀਆ ਜੀ, ਵਧੀਆ।
ਕਰੀ ਜਾਂਦੇ ਕੰਮ?
ਹਾਂਜੀ ਹਾਂਜੀ।
ਠੰਡ ਵੀ ਬਹੁਤ ਆ ਤੇ ਕੰਮ ਫਿਰ ਤੁਹਾਨੂੰ ਪਤਾ ਹੀ ਆ, ਠੰਡ ਦੇ ਹਿਸਾਬ ਦੇ ਨਾਲ ਹੀ ਨਿਬੜਦਾ ਹੈ। ਜਿਹੜੀਆਂ ਆਪਾਂ ਵਿੱਚ ਬਾਰੀਆਂ ਤੇ ਬੂਹੇ ਦਿੱਤੇ ਹੋਏ ਆ ਤੇ ਇਹਨਾਂ ਦੇ ਉੱਪਰ ਗਲਾਈਆਂ ਦਵਾਂਗੇ ਹੌਲੀ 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 ਹੌਲੀ, ਫਿਰ ਜੋ ਵੀ ਪ੍ਰੋਸੈਸ ਹੋਊਗਾ ਫਾਰਮ ਦਾ ਕੰਪਲੀਟ ਕਰਾਂਗੇ ਹਨਾ। ਅਜੇ ਤਾਂ ਖਲਾਰਾ ਹੀ ਬਹੁਤ ਪਿਆ ਥੱਲੇ। ਸਾਰਾ ਕੰਮ ਆ ਵੀਰ ਦਾ ਵਾ ਸਾਰਾ ਹੀ। ਉੱਪਰੋਂ ਵੀ ਕੈਬਨ ਪੂਰੇ ਖੁੱਲੇ ਆ, ਪੰਦਰਾਂ ਬਾਏ ਪੰਦਰਾਂ ਫੁੱਟ ਦੇ ਆਪਾਂ ਕੈਬਨ ਰੱਖੇ ਆ ਤੇ ਕੀ ਨੂਰਾਂ ਜਾਂ ਹੋਰ ਜਾਨਵਰ ਵੀ ਕੱਲ ਨੂੰ ਆਪਾਂ ਰੱਖੀਏ ਤੇ ਕੋਈ ਦਿੱਕਤ ਨਾ ਆਵੇ ਹਨਾ। ਇਸੇ ਕਰਕੇ ਆਪਾਂ ਦੋਵੇਂ ਹੀ ਕੈਬਨ ਸ਼ੁਰੂ ਕਰ ਲਿਆ ਆ। ਜਿਹੜਾ ਤੇ ਆਪਾਂ ਢਾਹ ਦੇਣਾ, ਇਹਦੇ ਵਿੱਚ ਇੱਕ ਕੰਧ ਕਰਕੇ ਉੱਪਰ ਜਾਲੀ ਲਾ ਕੇ ਸੋਹਣਾ ਤਿਆਰ ਕਰਾਂਗੇ। ਮਿਸਤਰੀ, ਕਿੰਨੇ ਦਿਨਾਂ ਦੇ ਵਿਹਲੇ ਕਰ ਦੋਗੇ ਸਾਨੂੰ ਫਿਰ? ਕਿ ਕਿੰਨੇ ਕੁ ਦਿਨ ਲੱਗਣਗੇ ਜਾਂ ਮਹੀਨੇ ਲੱਗਣਗੇ?
ਇਹ ਤੇ ਸਰ ਆਪਣਾ ਦਸ ਦਿਨ ਹੋ ਗਏ ਨੇ ਲੱਗਿਆ ਨੂੰ ਹਨਾ।
ਤੇ ਕਿੰਨਾ ਚਿਰ ਲੱਗੂਗਾ ਹੋਰ?
ਡੇਢ ਡੇਢ ਮਹੀਨਾ ਕੰਪਲੀਟ ਲੱਗ ਜਾਏਗਾ ਆਪਣਾ।
ਠੀਕ ਹੈ ਜੀ। ਗੱਲ ਕਾਹਦੀ ਕੀ ਪੂਰੀ ਐਂਡ ਕਰਾਓਗੇ ਕਿ?
ਗਲੀਆਂ ਬਣਾ ਕੇ ਦੇਣੀਆਂ ਨਾ, ਫਿਰ ਗਲਾਈ ਦਾ ਟਾਈਮ ਬੜਾ ਲੱਗਦਾ ਵਾ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਸੋ ਹਾਂਜੀ ਮਿੱਤਰੋ, ਤੁਸੀਂ ਵੀ ਆਪੋ ਆਪਣਾ ਸੁਝਾਅ ਦਿਓ ਵੀ ਆਪਾਂ ਕਿਹੜੀ ਚੀਜ਼ ਕਿੱਥੇ ਕਰੀਏ ਕਮੈਂਟਾਂ ਦੇ ਵਿੱਚ। ਸੋ ਧੰਨਵਾਦ ਜੀ।